Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸਿੰਘ ਆਹਲੂਵਾਲੀਆ, ਚੇਅਰਮੈਨ IHA foundation, general ਸਕੱਤਰ ਗੁਰਦੁਆਰਾ ਬਿਹਾਲਾ ਸਾਹਿਬ Kolkata. ਤੇ ਦੂਜੀ ਜਿਹੜੀ ਹੈ ਗੱਲ ਕਿ ਅਸੀਂ ਕਲਕੱਤੇ ਤੋਂ ਟੀਮ ਇੱਥੋਂ ਚੱਲ ਕੇ ਆਈ ਹੈ ਔਰ ਸਾਡੇ IHA foundation ਦੇ ਵੋਲੰਟੀਅਰ, ਸਾਡੀ amritsar IHA foundation ਦੀ ਟੀਮ ਦਾ ਜਿਹੜੇ ਮੁਖੀ ਹੈਗੇ ਹਰਮੀਤ ਸਿੰਘ ਜੀ, ਉਹ 10 ਦਿਨ ਤੋਂ ਜਿਹੜੇ ਪਿੰਡਾਂ ਦੇ ਦੌਰੇ ਕਰ ਰਹੇ ਹੈਗੇ ਔਰ ਜਿਹੜੀ ਸਪੋਰਟ ਹੈ ਸਾਡੇ ਫਾਊਂਡੇਸ਼ਨ ਵੱਲੋਂ ਉਹਨਾਂ ਨੂੰ ਦਿੱਤੀ ਜਾ ਰਹੀ ਹੈ। ਤੇ ਰਾਸ਼ਨ ਹੋ ਗਿਆ, ਜਿਹੜੇ ਇਨੀਸ਼ੀਅਲ ਚੀਜ਼ਾਂ ਸੀਗੀਆਂ ਉਹ ਜਿਹੜੇ ਪਹੁੰਚਾਉਣੀਆਂ ਸੀਗੀਆਂ ਉਹ ਹੋ ਗਿਆ। ਹੁਣ ਅਸੀਂ ਜਿਹੜੀ ਵੀ ਸਾਡੀ ਟੀਮਾਂ ਹਰ ਪਿੰਡਾਂ 'ਚ ਜਾ ਕੇ ਉਹਨੂੰ ਅਸੈਸ ਕਰ ਰਹੀਆਂ ਨਾਲ ਨਾਲ ਕਿ ਕੀ ਲੋੜ ਹੈ, ਕਿਉਂਕਿ ਕੀ ਹੋਇਆ ਕਿ ਵਾਧੂ ਕੋਈ ਚੀਜ਼ ਹੋ ਜਾਏ ਤੇ ਵੇਸਟ ਹੋ ਜਾਏ ਤੇ ਉਹ ਅਸੀਂ ਨਹੀਂ ਚਾਹੁੰਦੇ ਹਾਂ। ਤੇ ਇਸ ਵਾਸਤੇ ਅਸੀਂ ਗਰਾਊਂਡ ਰਿਐਲਿਟੀ ਨੂੰ ਦੇਖ ਕੇ ਉਹਨੂੰ ਅਸੈਸ ਕਰਕੇ ਕਿਹੜੀ ਕਿਹੜੀ ਚੀਜ਼ਾਂ ਦੀ ਲੋੜ ਹੈ। ਹੁਣ ਅਸੀਂ ਅੱਜ ਜਿਹੜਾ ਹੈਗਾ ਰਾਸ਼ਨ ਦੇ ਨਾਲ ਨਾਲ, ਪਾਣੀ ਦੇ ਨਾਲ ਨਾਲ ਅਸੀਂ ਕਿੱਟ ਬਣਾਇਆ ਹੈਗਾ, ਫੈਮਿਲੀ ਕਿੱਟ, ਜਿਹਦੇ ਵਿੱਚ ਅਸੀਂ ਗੱਦੇ, ਸਰਾਣੇ, ਦੋ ਦੋ ਚਾਦਰਾਂ, ਟੂਥਪੇਸਟ, ਤੁਹਾਡਾ ਟੂਥਬ੍ਰਸ਼, ਤੇਲ, ਸਾਬੁਣ, ਮਸਕੀਟੋ ਨੈਟ, ਮੱਛਰਦਾਨੀਆਂ ਤੇ ਬੈੱਡ ਸ਼ੀਟਸ, ਇਸ ਟਾਈਪ ਦੇ ਕੈਂਡਲ, ਟਾਰਚ, ਜਿਹੜਾ ਉਹਨਾਂ ਨੈਕਸਟ ਲੈਵਲ ਦੇ ਉਹਨਾਂ ਨੂੰ ਬਸਾਉਣ ਦੀ ਗੱਲ ਜਿਹੜੀ ਹੈ ਉਹ ਅਸੀਂ ਕਰਨ ਜਾ ਰਹੇ ਹਾਂ। ਤੇ ਐਸਾ ਅਸੀਂ ਕਿੱਟ ਲੈ ਲੈ ਕੇ ਫੈਮਿਲੀ ਸਾਈਜ਼ ਨੂੰ ਆਈਡੈਂਟੀਫਾਈ ਕਰਕੇ ਜਿੱਥੇ ਜ਼ਿਆਦਾ ਵੱਡੀ ਫੈਮਿਲੀ ਉਹਦੇ ਵਿੱਚ ਜ਼ਿਆਦਾ ਅਸੀਂ ਦੇਵਾਂਗੇ, ਜਿੱਥੇ ਛੋਟੀ ਫੈਮਿਲੀ ਉਹਦੇ ਵਿੱਚ ਇੱਕ ਕਿੱਟ ਦੇਵਾਂਗੇ। ਇਹ ਕਿੱਟ ਅਸੀਂ ਪਹੁੰਚਾਵਾਂਗੇ। ਇਹ ਨੈਕਸਟ ਸਾਡਾ ਲੈਵਲ ਹੈ। ਉਸ ਤੋਂ ਬਾਅਦ ਸਾਡੀ ਹੈ ਕਿ ਜੈਸਾ ਫੋਲਡਿੰਗ ਬੈੱਡਸ ਹੋ ਗਏ, ਇਹ ਵੀ ਅਸੀਂ ਤਿਆਰ ਕਰਵਾ ਰਹੇ, ਉਹ ਅਸੀਂ ਲੈ ਕੇ ਜਾਵਾਂਗੇ। ਤੇ ਉਸ ਤੋਂ ਬਾਅਦ ਅਸੀਂ ਐਸੈਂਸ਼ੀਅਲ ਜਿਹੜੀ ਆ ਬੇਬੀ ਫੂਡ ਹੋ ਗਿਆ ਬੱਚਿਆਂ ਵਾਸਤੇ, ਜਿਹੜੇ ਲੇਡੀਜ਼ ਵਾਸਤੇ ਕੁਝ ਐਸੈਂਸ਼ੀਅਲ ਆਈਟਮਸ ਹੈ ਉਹ ਵੀ ਅਸੀਂ ਲੈ ਕੇ ਜਾ ਰਹੇ। ਤੇ ਇਹ ਕਿੱਟ ਦੇ ਵਿੱਚ ਕੰਘੀ ਵੀ ਦਿੱਤੀ ਹੈ, ਸਾਰਾ ਕੁਝ ਦਿੱਤਾ ਜਿਹੜਾ ਇੱਕ ਫੈਮਿਲੀ ਕਿ ਉਹਨਾਂ ਕੋਲ ਤਾਂ ਕੁਝ ਨਹੀਂ ਰਿਹਾ। ਤੇ ਹੁਣ ਆਸਤੇ ਆਸਤੇ ਛੋਟੀ ਛੋਟੀ ਚੀਜ਼ਾਂ ਦੇ ਕੇ ਉਹਨਾਂ ਨੂੰ ਬਸਾਉਣ ਦੀ ਕੋਸ਼ਿਸ਼ ਕਰ ਰਹੇ। ਜੋ ਮੈਨੂੰ ਅਸੈਸਮੈਂਟ ਹੋਈ ਹੈ ਕਿ 1400 ਪਿੰਡ ਜਿਹੜੇ ਪੰਜਾਬ ਦੇ ਅਫੈਕਟਡ ਹੈ ਤੇ ਇਹ ਇੱਕ ਦਿਨ ਦਾ ਮਾਮਲਾ ਹੈ ਨਹੀਂ। ਤੇ ਮਹਾਰਾਜ ਸਾਨੂੰ ਕਿਰਪਾ ਕਰੇ, ਇਹ ਆਸ਼ੀਰਵਾਦ ਦੇ ਕਿ ਇਹ ਸੇਵਾ ਅਸੀਂ ਨਿਭਾ ਸਕੀਏ। ਅਸੀਂ ਡਿਊਟੀ ਕੇ ਆਏ ਹਾਂ, ਸ਼ਰਧਾ ਲੈ ਕੇ ਆਏ ਹਾਂ। ਗੁਰੂ ਮਹਾਰਾਜ ਗੁਰੂ ਰਾਮਦਾਸ ਜੀ ਦਾ ਸਾਨੂੰ ਆਸ਼ੀਰਵਾਦ ਹੈ। ਸਾਨੂੰ ਪ੍ਰਧਾਨ ਜੀ ਦਾ ਵੀ ਆਸ਼ੀਰਵਾਦ ਹੈ ਸਾਨੂੰ, ਗਿਆਨੀ ਰਘਬੀਰ ਸਿੰਘ ਉਹਨਾਂ ਦੀ ਵੀ ਆਸ਼ੀਰਵਾਦ ਹੈ। ਅਸੀਂ ਸਭ ਰਲ ਕੇ ਕੰਮ ਕਰਨਾ ਹੈ। ਸਾਰੀ ਟੀਮਾਂ ਅਸੀਂ ਰਲ ਕੇ ਜਿਹੜੇ ਗਰਾਊਂਡ ਦੇ ਵਿੱਚ ਹੈ, ਜੇ ਸਾਡੇ ਸਰਪ੍ਰਸਤ ਹੈ, ਉਹਨਾਂ ਨੂੰ ਲੈ ਕੇ ਉਹਨਾਂ ਨੂੰ ਪਿੰਡਾਂ ਨੂੰ ਆਈਡੈਂਟੀਫਾਈ ਕਰਕੇ ਅਸੀਂ ਇੱਕ ਮੁਹਿੰਮ ਬਣਾਉਣੀ ਹੈ ਔਰ ਅਸੀਂ ਇੱਕ ਦੂਸਰੇ ਨੂੰ ਕੰਪਨਸੇਟ ਕਰਨਾ, ਕੋਈ ਕੰਪੀਟੀਸ਼ਨ ਦੀ ਗੱਲ ਨਹੀਂ, ਅਸੀਂ ਕੰਪਨਸੇਟ ਕਰਨਾ ਹੈ। ਔਰ ਸਾਰੇ ਰਲ ਮਿਲ ਕੇ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਅਸੀਂ ਰਲ ਮਿਲ ਕੇ ਸਾਰੇ ਕੰਮ ਕਰਦੇ ਹਾਂ ਔਰ ਅਸੀਂ ਆਸ਼ਾ ਕਰਦੇ ਹਾਂ। ਔਰ ਇੱਕ ਵੱਡੀ ਗੱਲ ਹੈਗੀ ਕਿ ਪੰਜਾਬ ਨੇ ਕਦੀ ਵੀ ਮੰਗਿਆ ਨਹੀਂ ਹੈ। ਸਿੱਖ ਅੱਗੇ ਵੱਧ ਕੇ ਜਿਹੜੀ ਵੀ ਕ੍ਰਾਈਸਿਸ ਹੋਏ ਅੱਗੇ ਵੱਧ ਕੇ ਗਏ, ਅਸੀਂ ਵੀ ਗਏ ਹਾਂ। ਅੱਜ ਪੰਜਾਬ ਨੂੰ ਲੋੜ ਹੈ ਤੇ ਸਾਰਿਆਂ ਨੇ ਕਹਿੰਦਾ ਪੰਜਾਬ ਕਾਲਿੰਗ, ਅੱਜ ਪੰਜਾਬ ਨੇ ਆਵਾਜ਼ ਉਠਾਈ ਹੈ ਤੇ ਮੈਂ ਆਸ਼ਾ ਕਰਦਾ ਹਾਂ ਪੰਜਾਬ ਨੇ ਅਗਰ ਆਵਾਜ਼ ਉਠਾਈ ਹੈ ਤੇ ਪੂਰੇ ਵਰਲਡ ਦੇ ਪੰਜਾਬੀ ਨਹੀਂ ਜਿਹੜੇ ਦੇਖਦੇ ਆ ਸਾਨੂੰ ਸੇਵਾ ਕਰਦੇ ਹੋਏ, ਸਾਡੀ ਕੌਮ ਨੂੰ ਸੇਵਾ ਕਰਦੇ ਹੋਏ, ਸਭ ਅੱਗੇ ਵਧਣਾ ਚਾਹੁੰਦੇ ਕਿ ਹੈਲਪ ਕਰਨਾ ਚਾਹੁੰਦੇ। ਪਰ ਸਾਨੂੰ ਚਾਹੀਦਾ ਹੁਣ ਥੋੜਾ ਜਿਹਾ ਆਰਗੇਨਾਈਜ਼ਡ ਵੇ 'ਚ ਇਹਨੂੰ ਕਰੀਏ ਕਿ ਆਈਡੈਂਟੀਫਾਈ ਕਰਕੇ ਪਿੰਡ ਪਿੰਡ ਅਸੀਂ ਚੁਣ ਲਈਏ ਕਿ ਇਹ ਚਾਰ ਸੰਸਥਾਵਾਂ ਨੂੰ ਇਹ ਪਿੰਡ ਦਿੱਤੇ ਜਾਂਦੇ, ਇਹ ਚਾਰ ਨੂੰ ਇਹ ਪਿੰਡ ਦਿੱਤੇ, ਉੱਥੇ ਅਸੀਂ ਸੇਵਾ ਕਰਦੇ ਜਿਹੜੇ ਰੈਗੂਲਰ ਸੇਵਾ ਕਰ ਰਹੇ। ਇੰਨੀ ਕੁ ਬੇਨਤੀ ਹੈ ਕਿ ਸਾਰਿਆਂ ਨੂੰ ਕਿ ਅੱਗੇ ਵੱਧ ਕੇ ਤੁਸੀਂ ਸ਼ਾਮਿਲ ਹੋ।
ਜਿਵੇਂ ਆਪ ਜੀ ਜਾਣਦੇ ਹੋ ਕਿ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਜੋ ਹੜ੍ਹ ਪੀੜਤ ਪ੍ਰਭਾਵਿਤ ਇਲਾਕੇ ਨੇ, ਉੱਥੋਂ ਲਈ ਸੇਵਾਵਾਂ ਜਾਰੀ ਨੇ ਤੇ ਉਸੇ ਦੇ ਤਹਿਤ ਅੱਜ ਕਲਕੱਤੇ ਤੋਂ ਡਾਕਟਰ ਸਤਨਾਮ ਸਿੰਘ ਆਹਲੂਵਾਲੀਆ ਜੀ, ਜੋ ਅਸੀਂ ਜ਼ਰੂਰਤ ਸਮਝੀ ਸੀ ਬਾਬਾ ਦਰਸ਼ਨ ਸਿੰਘ ਜੀ ਕੁਲੀਵਾਲੇ ਦੇ ਸਥਾਨ ਤੋਂ ਵੀ ਬਾਬਾ ਜੀ ਨਾਲ ਆਏ ਨੇ। ਇਹਨਾਂ ਨੇ ਪਿੰਡ ਆਇਡੈਂਟੀਫਾਈ ਕੀਤੇ ਨੇ ਜਿੱਥੇ ਪਾਣੀ ਉਤਰ ਗਿਆ, ਪਰ ਉੱਥੇ ਗੱਦਿਆਂ ਦੀ, ਸਰਾਣਿਆਂ ਦੀ, ਚਾਦਰਾਂ, ਕੰਬਲ, ਹੋਰ ਜਿਹੜੀਆਂ ਘਰ ਦੀਆਂ ਰੂਟੀਨ ਵਸਤੂਆਂ ਜਿਵੇਂ ਟੁੱਥਬਰੱਸ਼, ਪੇਸਟ, ਸਾਬਣ ਔਰ ਆਪਣਾ ਕੰਘੀਆਂ, ਮੱਛਰਦਾਨੀਆਂ, ਉਹ ਸਭ ਸਮਾਨ ਦੀ ਜ਼ਰੂਰਤ ਸੀ, ਟਾਰਚਾਂ ਦੀ ਜ਼ਰੂਰਤ ਸੀ ਤੇ ਉਹ ਭਾਰੀ ਸੰਖਿਆ ਦੇ ਵਿੱਚ ਡਾਕਟਰ ਆਹਲੂਵਾਲੀਆ ਸਾਹਿਬ ਇਹ ਲੈ ਕੇ ਆਏ ਨੇ ਕਲਕੱਤੇ ਤੋਂ, ਜੋ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਹੁਣੇ ਥੋੜੀ ਦੇਰ 'ਚ ਵੰਡਿਆ ਜਾਏਗਾ ਸਮਾਨ। ਔਰ ਇਹ ਸਾਰੀਆਂ ਸੇਵਾਵਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਹੈੱਡ ਗ੍ਰੰਥੀ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਕੀਤੀਆਂ ਜਾ ਰਹੀਆਂ ਨੇ। ਔਰ ਇਸ ਤੋਂ ਇਲਾਵਾ ਹੋਰ ਸੰਗਤਾਂ ਦੇ ਸਹਿਯੋਗ ਨਾਲ ਜੋ ਰਾਸ਼ਨ ਦੀ ਸਮੱਗਰੀ ਹੈ, ਡਰਾਈ ਸਮਾਨ ਹੈ, ਜਿਵੇਂ ਕਿ ਰੱਸਾਂ ਨੇ, ਬਿਸਕੁਟ ਨੇ, ਪੀਣ ਵਾਲੇ ਪਾਣੀ ਦੀਆਂ ਪੇਟੀਆਂ ਨੇ, ਮੱਛਰਾਂ ਦੀਆਂ ਕੋਇਲਸ ਨੇ, ਹੋਰ ਜੋ ਸਮਾਨ ਹੈ, ਲਗਭਗ 3 ਤੋਂ 4 ਗੱਡੀਆਂ ਭਰ ਕੇ ਜੋ ਹੈ ਅੱਜ ਤੋਂ ਜਥਾ ਰਵਾਨਾ ਹੋਏਗਾ ਤੇ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜਾ ਹੈ ਲੋੜ ਅਨੁਸਾਰ ਜਾ ਕੇ ਵੰਡ ਕੇ ਆਵਾਂਗੇ। ਹਾਂਜੀ, ਇੱਕ ਤਾਂ ਅਸੀਂ ਕੁਰਾਲੀਆਂ ਪਿੰਡ ਦੇ ਸਰਪੰਚ ਸਾਹਿਬ ਵੀ ਆਏ ਨੇ ਟਰਾਲੀ ਲੈ ਕੇ ਆਪਣੀ। ਉੱਥੇ ਸਾਡੀ ਟੀਮ ਗਈ ਸੀ ਪਰਸੋਂ, ਉੱਥੇ ਆਇਡੈਂਟੀਫਾਈ ਕੀਤਾ ਸੀ, ਉੱਥੇ ਕੁਝ ਗੱਦਿਆਂ ਦੀ ਔਰ ਕੁਝ ਰਾਸ਼ਨ ਦੀ ਲੋੜ ਹੈ, ਕਿਉਂਕਿ ਉਹ ਪਿੰਡ ਦੇ ਵਿੱਚ ਪ੍ਰੋਬਲਮ ਹੈ ਕਿ ਉਹ ਗਲੀਆਂ ਛੋਟੀਆਂ ਨੇ ਔਰ ਉੱਥੇ ਟਰੈਕਟਰ ਟਰਾਲੀਆਂ ਜਾਂਦੀਆਂ ਨਹੀਂ। ਸੋ ਇੱਥੋਂ ਅਸੀਂ ਟਰਾਲੀਆਂ 'ਚ ਸਮਾਨ ਲੈ ਕੇ ਜਾ ਰਹੇ ਹਾਂ। ਅੱਗੋਂ ਇਹਨਾਂ ਕੋਲ ਛੋਟੀਆਂ ਜਿਹੜੀਆਂ ਮੋਟਰਸਾਈਕਲ ਪਿੱਛੇ ਜੁਗਾੜੂ ਰੇਹੜੀਆਂ ਹੁੰਦੀਆਂ, ਉਹ ਰੇਹੜੀਆਂ ਤੇ ਰੱਖ ਕੇ ਘਰੋਂ ਘਰੀ ਜਿਹੜਾ ਉਹ ਸਮਾਨ ਜ਼ਰੂਰਤ ਦਾ ਪਹੁੰਚਾਇਆ ਜਾਏਗਾ। ਇਸ ਤਰ੍ਹਾਂ ਹੀ ਬਾਬਾ ਜੀ ਨਾਲ ਨੇ, ਬਾਬਾ ਜੀ ਨੇ ਵੀ ਘੱਟ ਤੋਂ ਘੱਟ 200 ਪਰਿਵਾਰ ਐਸਾ ਆਇਡੈਂਟੀਫਾਈ ਕੀਤਾ ਹੈ, ਜਿਨ੍ਹਾਂ ਦੇ ਕੋਲ ਅਜੇ ਤੱਕ ਗੱਦੇ, ਬਿਸਤਰੇ ਔਰ ਰਾਸ਼ਨ ਦੀ ਸਮੱਗਰੀ ਦੀ ਜ਼ਰੂਰਤ ਹੈ, ਜਿੱਥੇ ਨਹੀਂ ਪਹੁੰਚੀ। ਸੋ ਅਸੀਂ ਬਜਾਏ ਕਿ ਕਿਸੇ ਰਸਤੇ ਦੇ ਵਿੱਚ ਕਿਤੇ ਵੰਡ ਕੇ ਆਉਣ ਤੋਂ ਜਾਂ ਕਿਤੇ ਪਿੰਡ ਦੇ ਡੇਰੇ ਦੇ ਉੱਪਰ ਕੈਂਪ ਲਾ ਕੇ ਦੇਣ ਤੋਂ, ਅਸੀਂ ਘਰ ਘਰ 'ਚ ਜਾ ਕੇ ਜੋ ਸਮਾਨ ਹੈ ਲੋੜ ਅਨੁਸਾਰ ਸੰਗਤਾਂ ਨੂੰ ਮੁਹੱਈਆ ਕਰਾਵਾਂਗੇ।
ਦੇਖੋ ਜੀ, ਸੰਗਤ ਜੋ ਸਭ ਤੋਂ ਵੱਡੀ ਮੰਗ ਹੈ, ਉਹ ਤਾਂ ਇਸ ਵੇਲੇ ਹੈ ਕਿ ਉਹਨਾਂ ਨੂੰ ਇਸ ਟਾਈਮ ਤੇ ਜਿਨ੍ਹਾਂ ਦੇ ਘਰ ਟੁੱਟ ਗਏ ਨੇ, ਉਹ ਘਰਾਂ ਦੀ ਰਿਪੇਅਰ ਦੀ ਲੋੜ ਹੈ। ਉਸ ਤੋਂ ਇਲਾਵਾ ਪਾਣੀ ਜਿਸ ਤਰ੍ਹਾਂ ਜਿਸ ਤਰ੍ਹਾਂ ਘਟ ਰਿਹਾ, ਬਿਮਾਰੀਆਂ ਵੱਧ ਰਹੀਆਂ ਨੇ, ਡਾਇਰੀਆ ਹੋ ਰਿਹਾ, ਮੱਛਰ ਵੱਧ ਗਿਆ ਤੇ ਦਵਾਈਆਂ ਦੀ ਬਹੁਤ ਜ਼ਿਆਦਾ ਲੋੜ ਹੈ। ਜੋ ਸਾਡਾ ਨੈਕਸਟ ਜੋ ਸਾਡੀ ਇੱਥੋਂ ਜਾਏਗੀ ਕੰਸਾਈਨਮੈਂਟ, ਉਹ ਇੱਥੋਂ ਦਵਾਈਆਂ ਦੀ ਜਾਏਗੀ। ਅਸੀਂ ਮੈਡੀਕਲ ਕੈਂਪ ਵੀ ਵੱਖ-ਵੱਖ ਪਿੰਡਾਂ 'ਚ ਅਰੇਂਜ ਕਰਾਂਗੇ। ਤੇ ਉਸ ਤੋਂ ਇਲਾਵਾ ਜਿਹੜੀ ਪਾਣੀ ਉਤਰਨ ਤੋਂ ਬਾਅਦ ਖੇਤਾਂ ਦੇ ਵਿੱਚ ਦੁਬਾਰਾ ਤੋਂ ਸਿੰਚਾਈ ਹੋਣੀ ਹੈ, ਉਹਦੇ ਲਈ ਬੀਜਾਂ ਦੀ ਜ਼ਰੂਰਤ ਪਏਗੀ। ਉਹਦੇ 'ਚ ਵੀ ਅਸੀਂ ਵੱਧ ਚੜ੍ਹ ਕੇ ਜੋ ਸਹਿਯੋਗ ਹੋ ਪਾਏਗਾ ਸੰਗਤਾਂ ਦੇ ਸਹਿਯੋਗ ਦੇ ਨਾਲ, ਉਹ ਕਰਾਂਗੇ ਜੀ। ਇਸ ਤੋਂ ਇਲਾਵਾ ਜੋ ਡੀਜ਼ਲ ਦੀ ਲੋੜ ਹੈ, ਉਹ ਵੀ ਲੋੜ ਅਨੁਸਾਰ ਪੂਰੀ ਸੇਵਾ ਕੀਤੀ ਜਾਏਗੀ ਉਹਦੀ।
ਪੰਜਾਬ ਵਸਦਾ ਗੁਰੂ ਦੇ ਨਾਂ ਤੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਇਹ ਸਿੱਖਾਂ ਲਈ ਇੱਕ ਬੇਸਿਕ ਤੌਰ ਤੇ ਵੱਡਾ ਕਨਸੈਪਟ ਬਖਸ਼ਿਸ਼ ਕੀਤਾ ਕਿ ਜਦੋਂ ਵੀ ਕੋਈ ਕੁਦਰਤੀ ਆਫਤ ਆਵੇ ਜਾਂ ਹੋਰ ਕੋਈ ਆਫਤ ਆਵੇ, ਤਾਂ ਉਸ ਵੇਲੇ ਪੰਜਾਬ ਦੇ ਲੋਕ ਸਮੁੱਚੇ ਤੌਰ ਦੇ ਉੱਤੇ ਉਹਨਾਂ ਦਾ ਟਾਕਰਾ ਕਰਨ ਲਈ ਆਪਣੇ ਤਨ, ਮਨ ਤੇ ਧਨ ਦਾ ਯੋਗਦਾਨ ਪਾਉਂਦੇ ਆ। ਆਹ ਪਿਛਲੇ ਦਿਨੀਂ ਕਿਉਂਕਿ ਹੜ੍ਹਾਂ ਦਾ ਪ੍ਰਕੋਪ ਚੱਲਿਆ, ਬਹੁਤ ਸਾਰੇ ਪੰਜਾਬ ਦੇ ਹਲਕੇ ਉਹ ਪਾਣੀ ਦੇ ਵਿੱਚ ਡੁੱਬ ਗਏ। ਲੋਕਾਂ ਦਾ ਜਾਨੀ ਮਾਲੀ ਵੀ ਨੁਕਸਾਨ ਹੋਇਆ, ਮਾਲ ਪਸ਼ੂ ਦਾ ਵੀ ਨੁਕਸਾਨ ਹੋਇਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਹਿਲੇ ਦਿਨ ਤੋਂ ਹੀ ਆਪਣੇ ਸਿਰ ਤੋੜ ਯਤਨ ਕੀਤੇ ਕਿ ਕੋਈ ਮਾਲ ਡੰਗਰ ਕਿਸੇ ਦਾ ਭੁੱਖਾ ਨਾ ਰਹੇ, ਕੋਈ ਜੀਵ ਜਿਹੜਾ ਆ ਮਨੁੱਖ ਆ ਉਹ ਭੁੱਖਾ ਨਾ ਰਹੇ ਤੇ ਆਪਣੇ ਯਤਨ ਸਾਰੇ ਪ੍ਰਾਰੰਭ ਕੀਤੇ। ਸ਼੍ਰੋਮਣੀ ਅਕਾਲੀ ਦਲ ਨੇ ਵੀ ਆਪਣੇ ਤੌਰ ਤੇ ਮੁਹਿੰਮ ਜਿਹੜੀ ਉਹ ਸ਼ੁਰੂ ਕੀਤੀ ਵੱਡੇ ਪੱਧਰ ਤੇ, ਤੇ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਹਰੇਕ ਜਥੇਬੰਦੀ ਨੇ ਇਹਦੇ ਵਿੱਚ ਆਪਣਾ ਯੋਗਦਾਨ ਜਿਹੜਾ ਆ ਉਹ ਪਾਇਆ ਉਚੇਚੇ ਤੌਰ ਦੇ ਉੱਤੇ। ਤੇ ਸਰਦਾਰ ਸਤਨਾਮ ਸਿੰਘ ਜੀ ਆਹਲੂਵਾਲੀਆ ਜਿਹੜੇ ਕਲਕੱਤੇ ਦੇ ਰਹਿਣ ਵਾਲੇ ਆ, ਉੱਥੇ ਮਿਨੋਰਟੀ ਕਮਿਊਨਿਟੀ ਦੇ ਪ੍ਰੈਜ਼ਾਈਡ ਓਵਰ ਵੀ ਕਰਦੇ ਆ, ਉਹਨਾਂ ਵੱਲੋਂ ਇਹ ਆ ਜਿਹੜਾ ਕਿੱਟ ਟਾਈਪ ਇਹਦੇ ਵਿੱਚ ਹੈ ਤਾਂ ਛੋਟਾ ਛੋਟਾ ਸਮਾਨ, ਪਰ ਬਹੁਤ ਜ਼ਰੂਰੀ ਆ ਜਿਹੜਾ ਘਰੇਲੂ ਸਮਾਨ ਆਉਂਦਾ, ਨਾਲ ਗੱਦੇ, ਨਾਲ ਕੰਬਲ, ਨਾਲ ਬੱਚਿਆਂ ਦੇ ਕੱਪੜੇ, ਇਹ ਸਾਰੇ ਅੱਜ ਇਹਨਾਂ ਨੇ ਸਮੱਗਰੀ ਦੇ ਤੌਰ ਤੇ ਇੱਥੋਂ ਤੋਰਨੇ ਆ। ਸੋ ਮੈਂ ਇਹਨਾਂ ਦੀ ਚੰਗੀ ਸਿਹਤ ਦੀ ਕਾਮਨਾ ਵੀ ਕਰਦਾ। ਐਸ ਮਹਾਨ ਬੁੰਗੇ ਤੋਂ, ਬੁੰਗਾ ਅਕਾਲੀ ਬਾਬਾ ਫੂਲਾ ਸਿੰਘ ਜੀ ਦਾ, ਇੱਥੋਂ ਸਾਰੇ ਅਸੀਂ ਅੱਜ ਇਹ ਰਾਹਤ ਸਮੱਗਰੀ ਤੋਰੀ ਆ। ਸੋ ਇਹਨਾਂ ਦਾ ਧੰਨਵਾਦ ਵੀ ਕਰਦਾ। ਪੰਜਾਬ ਦਾ ਦਰਦ ਬਾਹਰ ਬੈਠੇ ਵੀ ਰੱਖਦੇ ਆ। ਸੋ ਬਹੁਤ ਬਹੁਤ ਤੁਹਾਡਾ ਵੀ ਮੀਡੀਆ ਵਾਲਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।